ਰੰਡਾ ਕਰ ਗਈ ਨੀ ਮੇਰੀ ਚੁਗਲ ਬਟੇਰ, ਹਾਏ ਹਾਏ ਨੀ ਮੇਰੀ ਚੁਗਲ ਬਟੇਰ, ਹਾਏ ਹਾਏ ਨੀ ਮੇਰੀ ਚੁਗਲ ਬਟੇਰ, ਨੀ ਮੇਰੀ ਚੁਗਲ ਬਟੇਰ। ਨੀ ਕਹਿੰਦੀ ਬੂ ਤੈਂ ਤਾਂ ਸਾਡਾ ਨੱਕ ਹੀ ਵਢਾਤਾ। ਤੇ ਕਹਿੰਦੀ ਫਿਰ ਜਦੋਂ ਨਵਾਉਣ ਲੱਗੇ ਨੀ ਫੇਰ ਕੀ ਕੀਤਾ? ਲੈ ਕਹਿੰਦੀ ਮੈਂ ਕੀ ਕਿਸੇ ਤੋਂ ਘੱਟ ਤੀ, ਇੱਕ ਵੈਣ ਹੋਰ ਪਾਤਾ। ਨੀ ਕਹਿੰਦੀ ਉਹ ਕਿਹੜਾ?
ਨੀ ਕਿਹੜਾ ਪਾਤਾ?
ਕਹਿੰਦੀ ਆਂਗਣ ਸਾਡੇ ਚੀਕੜਾ ਨੀ ਕਿਨੇ ਡੋਲਿਆ ਪਾਣੀ, ਆਂਗਣ ਸਾਡੇ ਚੀਕੜਾ ਨੀ ਕਿਨੇ ਡੋਲਿਆ ਪਾਣੀ, ਸੌਰੇ ਦੀ ਖਸਮੜੀ ਨਾਤੜੀ ਨੀ ਉਹਨੇ ਡੋਲਿਆ ਪਾਣੀ।
ਜੀ ਨੇ ਡੋਲਿਆ ਪਾਣੀ। ਸਹੁਰੇ ਦੀ ਖਸਮੜੀ ਨਾਤੜੀ ਜੀ ਉਹਨੇ ਡੋਲਿਆ ਪਾਣੀ।
ਨੀ ਕਹਿੰਦੀ ਤੂੰ ਤਾਂ ਜਮੀ ਸਾਡੀ ਸ਼ਰਮ ਲਹਾਤੀ। ਕਹਿੰਦੀ ਜਦੋਂ ਨਵਾ ਧਮਾ ਕੇ ਸੈਂਟਣ ਵਾਸਤੇ ਲਿਜਾਣ ਲੱਗੇ, ਲੈ ਕਹਿੰਦੀ ਮੈਂ ਕੀ ਘੱਟ ਤੀ, ਮੈਂ ਫੇਰ ਇੱਕ ਹੋਰ ਵਹਿਣ ਪਾਤਾ।
ਨੀ ਉਦੋਂ ਕੀ ਲੱਲਰ ਲਾਤਾ ਤੈਂ?
ਨੀ ਕਹਿੰਦੀ ਲੈ ਸੁਣ, ਕਹਿੰਦੀ ਮੇਰੇ ਬਾਗਾਂ ਦੀ ਕੋਇਲ ਕਹਾਂ ਚੱਲੀ ਆ, ਮੇਰੇ
ਸੁਣਾ। ਤੇਰੇ ਬਾਗਾਂ ਦੀ ਕੋਇਲ ਕਹਾਂ ਚਲੀ ਐ?
ਮੇਰੇ ਬਾਗਾਂ ਦੀ ਕੋਇਲ ਕਹਾਂ ਚੱਲੀ ਆ,
ਨੀ ਮੇਰੇ ਬਾਗਾਂ ਦੀ ਕੋਇਲ ਕਹਾਂ ਚਲੀ ਐ?
ਧਰਮੀ ਖਸਮਾਂ ਦੇ ਬੋਲ ਪੁਗਾ ਚੱਲੀ ਆ।
ਨੀ ਧਰਮੀ ਖਸਮਾਂ ਦੇ ਬੋਲ ਪੁਗਾ ਚਲੀ ਐ।
ਨਹੀਂ ਕਹਿੰਦੀ ਬੂ ਤੇ ਤਾਂ ਸਾਡਾ ਸਮੇਂ ਹੀ ਨੱਕ ਵਢਾਤਾ। ਸੋ ਕਹਿੰਦੀ ਜਦੋਂ ਸੈਂਤ ਸੂਤ ਕੇ ਆ ਗਏ ਘਰੇ, ਫੇਰ ਕਹਿੰਦੀ ਮੈਂ ਲੈ ਮੈਂ ਕੀ ਕਿਸੇ ਤੋਂ ਘੱਟ ਤੀ, ਅੱਜ ਗੱਲਾਂ ਹੁੰਦੀਆਂ ਨੇ ਕਹਿੰਦੀ ਮੇਰੇ ਵੈਣਾਂ ਦੀ। ਕਹਿੰਦੀ ਮੈਂ ਤਾਂ ਇੱਕ ਵੈਣ ਹੋਰ ਪਾਤਾ।
ਨੀ ਉਦੋਂ ਕੀ ਲੱਲਰ ਲਾਇਆ?
ਨੀ ਲੈ ਸੁਣ ਫੇਰ।
ਸੁਣਾ।
ਸਾਲਿਆ ਬੇਬੇ ਜੀ ਸੂਖ ਸਰੀਰੇ ਨਾਲ, ਤਨ ਮਨ ਸੀਤਲ ਠਰ ਗਿਆ ਨੀ ਕੋਈ, ਤਨ ਮਨ ਸੀਤਲ ਠਰ ਗਿਆ ਨੀ ਕੋਈ, ਹੋ ਗਈ ਨੀ ਸੱਸ ਕਪੱਤੜੀਏ ਜਾਨ।
ਨੀ ਸੌਖੀ
ਸੋ ਅੱਜ ਕੱਲ ਥੋੜਾ ਜਿਹਾ ਜੋ ਨਵੀਆਂ ਵਿਆਹੀਆਂ ਨੇ ਥੋੜਾ ਜਿਹਾ ਇਹ ਚੀਜ਼ਾਂ ਦੀ ਘਾਟ ਹੈ, ਕਿਉਂਕਿ ਹੋਰ ਤਾਂ ਹੁਣ ਸਾਰੇ ਪਹਿਰਾਵੇ ਵੀ ਸਾਰਿਆਂ ਨੂੰ ਪਤਾ ਲੱਗ ਗਿਆ ਤੇ ਸਾਰਿਆਂ ਨੂੰ ਜੋ ਅੱਜ ਦੇ ਰੀਤੀ ਰਿਵਾਜ ਹੈ ਉਹ ਵੀ ਮੇਰੇ ਖਿਆਲ 'ਚ ਸੰਧਾਰੇ ਵੀ ਖਤਮ ਹੋ ਗਏ ਸੀ, ਤੀਆਂ ਤਾਂ ਖਤਮ ਹੋਈਆਂ ਸੀ। ਸੋ ਹੁਣ ਮੇਰੇ ਖਿਆਲ 'ਚ ਇੰਨਾ ਕੁ ਜਾਗ ਲੱਗਿਆ, ਸੋ ਬਹੁਤ ਵੱਡਾ ਉਪਰਾਲਾ ਹੈ। ਜਿੰਨੇ ਵੀ ਇਸ ਪੰਜਾਬੀਅਤ ਨੂੰ ਪਿਆਰ ਕਰਦੇ ਆ ਸਾਡੇ ਸਿੰਗਰ ਵੀਰਾਂ ਦੇ ਵੱਲੋਂ, ਮਲਵਈ ਗਿੱਧਾ ਵਾਲੇ ਦੇ ਵੱਲੋਂ, ਸਾਰਿਆਂ ਦੇ ਵੱਲੋਂ ਬਹੁਤ ਸੋਹਣਾ ਉਪਰਾਲਾ ਕੀਤਾ ਜੋ ਤਿੰਨ ਤੀਆਂ ਅੱਜ ਪਿੰਡਾਂ ਪਿੰਡਾਂ ਦੇ ਵਿੱਚ ਮੁੜ ਲੱਗੀਆਂ ਨੇ। ਤੁਹਾਡੇ ਪਿੰਡ ਵੀ ਬਾਈ ਕੁਲਵਿੰਦਰ ਸੰਧੂ ਅਤੇ ਬਾਈ ਭਰਤ ਸੰਧੂ ਉਹਨਾਂ ਦੇ ਪਰਿਵਾਰ ਦੇ ਵੱਲੋਂ ਇਸ ਤੀਆਂ ਦੇ ਤਿਉਹਾਰ ਦੇ ਵਿੱਚ ਵੱਡਾ ਸਹਿਯੋਗ ਪਾਇਆ ਅਤੇ ਸਾਡੇ ਜਿੰਨੇ ਵੀ ਵਲੰਟੀਅਰ ਵੀਰ ਆ, ਸਾਡੇ ਪ੍ਰਬੰਧਕ ਵੀਰ ਹੈ, ਉਹਨਾਂ ਨੇ ਸਾਰਿਆਂ ਨੇ ਬੜਾ ਸਹਿਯੋਗ ਦਿੱਤਾ ਤੁਹਾਡੇ ਸਾਰਿਆਂ ਨੂੰ। ਇਸੇ ਤਰ੍ਹਾਂ ਉਹੀ ਤੁਹਾਡੇ ਚਿਹਰੇ ਤੇ ਖੁਸ਼ੀਆਂ ਲਿਆਉਣ ਦੇ ਲਈ ਬਹੁਤ ਸੋਹਣਾ ਕਦਮ ਚੁੱਕਿਆ।